ਆਨੇ ਤੁੰਨੇ ਕਰਦੇ ਨੇ ਕਰਦੇ ਨੀਤੇ ਇਹ ਦੇਖੋ ਇਹ ਦੇਖੋ ਸਿੱਧੀ ਦਿਨਾ ਜੀ ਸਿੱਧੀ ਦਿਨਾ ਜੀ 1 ਲੱਖ ਸਰਦਾਰ ਇਕੱਠਾ ਹੋਣਾ ਚਾਹੀਦਾ ਇੱਥੇ ਇਹ ਦੇਖੋ ਇਹ ਦੇਖੋ ਇਹਨਾਂ ਨੇ ਕੇਸ ਖੋਲੇ ਨੇ ਤੇ ਇਹਨਾਂ ਨੇ ਨੰਗਾ ਸਿੰਗਾ ਤੇ ਹੱਥ ਚੁੱਕੇ ਨੇ ਇਹ ਦੇਖੋ ਜੀ ਇਹ ਜਾਟ ਹਗੇ ਨੇ ਜਾਟ ਬੰਦੇ ਬਈ ਨੇ ਇਹਨਾਂ ਨੇ ਸਿੱਧੀ ਦਿਨਾ ਤੇ ਸਾਡੇ ਤੇ ਹੱਥ ਚੁੱਕੇ ਨੇ ਜਾਦੂ ਤੂਣਾ ਕਰਦੇ ਨੇ ਤੇ ਮਨਾ ਕਿਤੇ ਨਾ ਕਰੋ ਤੇ ਨਹੀਂ ਅੱਜਦੇ ਇਹ ਨਹੀਂ ਘਟਦੇ ਪਾਏ ਤੇ ਪਲੀਜ਼ ਸਾਡੀ ਹੈਲਪ ਵਾਸਤੇ ਇੱਥੇ ਬੰਦੇ ਭੇਜੇ ਜਾਣ ਭਾਜੀ ਘਾਰ ਆਪਣਾਓ ਆਪ ਕਹਿ ਰਹੇ ਦਿਖਲਾਓ ਜੀ ਭਾਜੀ ਕੀ ਹੋਇਆ ਤੁਹਾਡੇ ਨਾਲ ਅੱਜ ਇਹਨਾਂ ਨੇ ਬਹੁਤ ਮਾਰਿਆ ਰਤਨ ਡੇਰੀ ਵਾਲਿਆਂ ਨੇ ਪੂਰੇ ਪਰਿਵਾਰ 8-10 ਬੰਦੇ ਬੁਲਾਏ ਨੇ ਛੋਟੀ ਜੀ ਗੱਲ ਆਰਗੂਮੈਂਟ ਦੀ ਕੁਝ ਵੀ ਨਹੀਂ ਸੀਗਾ ਸਾਡੇ ਬੰਦੇ ਇਹਨਾਂ ਨੇ ਸਾਡੇ ਭਰਾ ਵਗੈਰਾ ਆਏ ਇਹਨਾਂ ਨੇ ਕਿਹਾ ਤਾਂ ਜੀ ਭੇਜ ਦਿਓ ਕੋਈ ਅਸੀਂ ਲੜਾਈ ਨਹੀਂ ਹੈਗੀ ਬਾਅਦ ਚੋਂ 10 ਬੰਦੇ ਨੇ ਚੁੱਕ ਕੇ ਹਮਲਾ ਕੀਤਾ ਇਹਨਾਂ ਦੇ ਘਰ ਕੈਮਰੇ ਲੱਗੇ ਨੇ ਰਿਕਾਰਡਿੰਗ ਦੇਖ ਲਓ ਇਹਦਾ ਇਹਦਾ ਮੇਰੀ ਵਾਈਫ ਦਾ ਭਰਾ ਆ ਉਹ ਉਹ ਨਿੰਮ ਸਾਹਿਬ ਹੈਗਾ ਉਹਨਾਂ ਨੇ ਉਹਨਾਂ ਨੇ ਵੈਸੇ ਕਿਰਪਾਣ ਢੱਕੀ ਹੋਈ ਸੀ ਕਿ ਉਹਨਾਂ ਨੇ ਕੇਸ ਕੱਢ ਕੇ بیسਬਾਲਾਂ ਨਾਲ ਮਾਰੇ ਰਿਕਾਰਡਿੰਗ ਹੈਗੀ ਸਾਡੇ ਕੋ ਉਹਨਾਂ ਨੇ ਸਿਰਫ ਆੜਤਾ ਹੈ ਹਦਫੇ ਮੇਰੀ ਵਾਈਫ ਦਾ ਸਿਰਫ ਆੜਦਾ ਮੇਰੀ ਵਾਈਫ ਨੇ ਫਾੜਦਾ ਜਿਸੀ ਕੀਤੀ ਹੈ ਮੇਰੇ ਕੱਪੜੇ ਫਾੜੇ ਨੇ ਇਹਨਾਂ ਨੇ ਇਹਨੇ ਬਤਮੀ ਦੀ ਕੀਤੀ ਹੈ ਹੱਥ ਪਾਇਆ ਇਹਨਾਂ ਨੇ ਇਹਨਾਂ ਨੇ ਖਿੱਚਾ ਤਾਣੀ ਕੀਤੀ ਹੈ ਉਸ ਤੋਂ ਬਾਅਦ ਵੀ ਪੁਲਿਸ ਦੇ ਸਾਹਮਣੇ ਵੀ ਦੀਦੀ ਪੁਲਿਸ ਦੇ ਸਾਹਮਣੇ ਵੀ ਇੰਨੀ ਗੱਲ ਕਹਿ ਰਹੇ ਨੇ ਕਿ ਤੁਹਾਡੇ ਬੱਚਾ ਨੂੰ ਮਾਰ ਦੇਵਾਂਗੇ ਇਹ ਕਰ ਦਾਂਗੇ ਮੇਰੇ ਖੰਡਾ ਮੇਰੇ ਬੱਚਾ ਨੂੰ ਮੇਰੇ ਬੱਚੇ ਇਕੱਲੇ ਬੱਚੇ ਨੂੰ 17 ਸਾਲ ਦੇ ਬੱਚੇ ਨੂੰ ਨਾਬਾਲਗ ਬੱਚੇ ਨੂੰ ਇਹਨਾਂ ਨੇ 10 ਬੰਦੇ ਨੇ ਘੇਰਿਆ ਕਿੰਨੇ ਵਜੇ ਦਾ ਮਾਮਲਾ ਹੈ ਕਿੱਥੇ ਦਾ ਮਾਮਲਾ ਹੈ ਪੋਨੇ ਦਾ ਮਾਮਲਾ F157 ਮਾਨਸੂਰ ਗਾਰਡਨ एफएक्स 57 मान्सोर गार्डन आप गंदी संगत है क्या कोई आप सी रंजीतो तोड़ी कोई रंजीत नहीं दी ए ए जादू टोने कर देने दिया जलांदे ने हुण हुण इन्होंने फ्लोर लेया ए जादू टोना जलांदे दिए जलांदे ने सिर्फ पुलिस को मना किया कि ये ना करो तुसी और पूरी गली गवाह है की इस गल दी एक एक बंदा गवाह है के की गलत होया और की सही होया है